ਨੰਦਰੀ ਵਾਲਾ ਕੀ ਬਗਾਦੀ ਮਹਾਰਾਜੇ ਕੀ ਜੈ ਜੈ ਕਰੇ ਵੀਰ ਕੇ ਹਰ ਹਰ ਮਹਾਰਾਜੇ ਤੇ ਕਰਾਇ ਚੰਦ ਨੂੰ ਰਹਿਦਾ ਬੋ ਸਾਡੇ ਦਰਵਾਜ਼ੇ ਕੀ ਜੈ ਸਰ ਅੱਜ ਪ੍ਰੈਸ ਕਾਨਫਰੰਸ ਇਸ ਉਪਲਖਸ਼ ਕਰ ਰਹੇ ਆ ਕਿ ਖਾਟੂ ਸ਼ਾਮ ਜੀ ਦਾ ਤੀਸਰਾ ਜਾਗਰਣ ਤੀਸਰਾ ਸੀ ਇਸ ਕਰਕੇ ਉਹਨੂੰ ਕਹਿੰਦੇ ਕਿ ਦੂਸਰਾ ਜਾਗਰਣ 인ਦਰ ਦੇਵ ਜੀ ਪ੍ਰਸੰਨ ਹੋ ਗਏ ਸੀ ਉਹਨਾਂ ਨੇ ਉਸ ਵੇਲੇ ਆਪਣੀ ਬਾਰਿਸ਼ ਨਾਲ ਨਾਲ ਉਤ ਉਠਾਨ ਦਿੱਤਾ ਸੀ ਲੋਕਾਂ ਨੂੰ ਜਿਹੜੇ ਵੀ ਭਗਤ ਜਨ ਆਏ ਸੀਗੇ ਅਸੀਂ ਉਹਨੂੰ ਦੂਸਰਾ ਜਾਗਰਣ ਨਹੀਂ ਗਿੰਦੇ ਉਸ ਤੋਂ ਬਾਅਦ ਉਹਨ ਅਸੀਂ ਇਹ ਤੀਸਰਾ ਜਾਗਰਣ ਜਿਹੜਾ ਨੈਕਸਟ ਆ ਸੰਡੇ ਆ ਰਿਹਾ 9 ਤਰੀਕ ਨੂੰ ਉਸ ਦਿਨ ਦੁਬਾਰਾ ਦੁਸ਼ਹਿਰਾ ਗਰਾਊਂਡ 'ਚ ਹੋ ਰਿਹਾ ਉਸ ਉਪਲਕਸ਼ ਦੇ ਵਿੱਚ ਅਸੀਂ ਪ੍ਰੈਸ ਕਾਨਫਰੰਸ ਕੀਤੀ ਇਸ ਵਿੱਚ ਕਿਹੜੀਆਂ ਪਾਰਟੀਆਂ ਆ ਰਹੀਆਂ ਇਕਤਾ ਰਾਜਪਾਲਿਕ ਜੀ ਉਹਨਾਂ ਦਾ ਅਸੀਂ ਧੰਨਵਾਦ ਕਰਨਾ ਚਾਹਾਂਗੇ ਉਹਨਾਂ ਨੇ ਕਿਹਾ ਕਿ ਮੈਂ ਇੱਥੇ ਦੀ ਪਬਲਿਕ ਦਾ ਜਿਹੜਾ ਪਿਆਰ ਦੇਖ ਕੇ ਮੈਂ ਦੁਬਾਰਾ ਆਉਂਗਾ ਰਾਜਪਾਲਿਕ ਜੀ ਨਾਲ ਪ੍ਰਿਆ ਪ੍ਰਾਚੀ ਜਿਹੜੀਆਂ ਸਾਡੀਆਂ ਘਰ ਦੇ ਬੇਟੀਆਂ ਦਿੱਲੀ ਤੋਂ ਨੌਇਡ ਤੋਂ ਆ ਰਹੇ ਆ ਤੇ ਨਾਲ ਸਾਡੇ ਇਥੇ ਸ਼ਾਸਤਰੀ ਜਿਹੜੇ ਹੈਗੇ ਆ ਮੁਕੇਸ਼ ਸ਼ਾਸਤਰੀ ਜੀ ਤੇ ਸਚਿਨ ਸ਼ਾਸਤਰੀ ਜੀ ਉਹਨਾਂ ਨੇ ਨਾਲ ਪ੍ਰਭੂ ਦਾ ਗੁਰਗਾਨ ਕਰਨਗੇ ਟਾਈਮਿੰਗ ਸਰ ਕਿੰਨੇ ਵਜੇ ਆ ਤੇ ਕਿੰਨੀ ਤਰੀਕ ਨੂੰ ਹੋ ਰਿਹਾ ਝੋਲੀ ਜਿਹੜਾ ਪ੍ਰੋਗਰਾਮ ਇਹ ਜਿਹੜਾ ਪ੍ਰੋਗਰਾਮ ਹੈ ਜੀ ਐਤਵਾਰ ਨੂੰ ਜਿਹੜਾ ਨੈਕਸਟ ਐਤਵਾਰ ਆਇਆ 9 9 ਤਰੀਕ ਨੂੰ 8 ਵਜੇ ਪੂਰੇ ਅਸੀਂ ਜਾਗਰਨ ਸਟਾਰਟ ਕਰ ਦੇਣਾ ਬਾਕੀ ਉਸ ਬਾਅਦ ਪ੍ਰਭੂ ਇੱਛਾ ਤੱਕ ਜਦ ਤੱਕ ਸਾਡੇ ਖਾਟੂ ਜੀ ਚਾਹਣਗੇ ਉਦੋਂ ਤੱਕ ਇਹ ਪ੍ਰੋਗਰਾਮ ਚੱਲੇਗਾ ਪ੍ਰੋਗਰਾਮ ਦਾ ਕੇਂਦਰ ਜਿਹੜਾ ਹੋਊਗਾ ਉਹ ਕਿਹੜਾ ਹੋਊਗਾ ਪਹਿਲੇ ਤਾਂ ਸਾਡੇ ਜੀ ਖਾਟੂ ਜੀ ਆ ਜਿਨ੍ਹਾਂ ਨੂੰ ਹਾਰੇ ਕਾ ਸਹਾਰਾ ਕਹਿੰਦੇ ਆ ਉਹੀ ਇੱਥੇ ਆਮ ਪਬਲਿਕ ਦੇ ਦੁੱਖ ਹਰਨ ਆਣਗੇ ਨਾਲ ਹੀ ਸਾਰਾ ਜਿਹੜਾ ਲੰਗਰ ਵਿਵਸਥਾ ਬਹੁਤ ਵਧੀਆ ਕੀਤੀ ਗਈ ਆ ਪਬਲਿਕ ਦੇ ਬੈਠਣ ਨੂੰ ਜਿਹੜਾ ਭਵਨ ਬਣਾਇਆ ਜਾ ਰਿਹਾ ਜਿਹੜਾ ਉਹਨਾਂ ਦਾ ਖਾਟੂ ਜੀ ਦਾ ਸ਼ਿੰਗਾਰ ਹੋਣਾ ਉਹ ਪਟਿਆਲੇ ਤੋਂ ਜਿਹੜੇ ਕਰਦੇ ਆ ਉਹ ਕਰ ਰਹੇ ਆ ਹੋਰ ਆਕਰਸ਼ਨ ਇਹਦੇ ਵਿੱਚ ਇੱਕ ਹੋਇਆ ਕਿ ਬਾਬੇ ਦੇ ਭਜਨ ਇਦਾਂ ਦੇ ਹੋਣਗੇ कि ਜਿਹੜੇ ਬਾਅਦ ਵਿਵਹਾਰ ਕਰਦਣਗੇ ਸਾਰਿਆਂ ਨੂੰ ਜੀ ਸਾਹਿਬੀ ਆਜ ਚੱਲੇਗਾ ਕੀ ਟ੍ਰੇਨਿੰਗ ਕੀ ਰਹੀ ਹੈ 8 ਵਜੇ ਤੋਂ ਲੈ ਕੇ ਖਾਟੂ ਸ਼ਾਮ ਜੀ ਦੀ ਜਦ ਤੱਕ ਇੱਛਾ ਜਦ ਤੱਕ ਬਾਬਾ ਜੀ ਦੀ ਇੱਛਾ ਹੋਏਗੀ ਉਦੋਂ ਤੱਕ ਇਹ ਭਜਨ ਕੀਰਤਨ ਚੱਲੇਗਾ ਸਰਕਾਰ ਕੀ ਦੇਖਿਆ ਜਾਂਦਾ ਕੋਈ ਵੀ ਵੱਡੇ ਰਮ ਦਾ ਪ੍ਰੋਗਰਾਮ ਡਾਗ ਰੇ ਰੁਕੀ ਹੋਵੇ ਕਿਸੇ ਕਾਰਨ ਕਰਕੇ ਟੈਕਸ ਹੋ ਜਾਂਦਾ ਫਿਰ ਉਹ ਜਿਹੜਾ ਪ੍ਰੋਗਰਾਮ ਅਗਲੇ ਸਾਲ ਬਾਅਦ ਇੱਕ ਹੋ ਜਾਂਦਾ ਤੇ ਤੁਸੀਂ ਠੀਕ ਕੋ ਤਾੜੀ ਦਿਨਾਂ ਬਾਅਦ ਪ੍ਰੋਗਰਾਮ ਅਰੇਂਜ ਕਰਦੇ ਹੋ ਚੌਥੀ ਦੀ ਤਿਆਰੀ ਕਰਦੇ ਇਹਦੇ ਚ ਤਿਆਰੀ ਦੀ ਸਭ ਤੋਂ ਵੱਡੀ ਗੱਲ ਇਹ ਆ ਜੀ ਕਿ ਪਬਲਿਕ ਨੇ ਸਾਡਾ ਬਹੁਤ ਸਾਥ ਦਿੱਤਾ ਸਾਡੇ ਤੋਂ ਜ਼ਿਆਦਾ ਪਬਲਿਕ ਉਤავਨੀ ਸੀ ਕਿ ਅਸੀਂ ਬਾਬਾ ਜੀ ਦੇ ਭਜਨ ਸੁਣਨੇ ਆ ਪ੍ਰਿਆ ਪ੍ਰਾਚੀ ਜੀ ਦਾ 파ਰਖ ਜੀ ਦਾ ਸਾਡੇ ਸ਼ਾਸਤਰੀ ਜੀ ਆ ਪਬਲਿਕ ਨੇ ਹੀ ਸਾਨੂੰ ਇਨਕਰੇਜ ਕੀਤਾ ਜਿੰਨਾ ਅਸੀਂ ਇੰਨੀ ਜਲਦੀ ਇਸ ਪ੍ਰੋਗਰਾਮ ਨੂੰ ਦੁਆਰਾ ਨਿਹੰਗ ਚ ਕਾਮਯਾਬ ਹੋਇਆ ਸਾਡੀ ਸਟੈਂਥ ਥੀ ਜਿਹੜੀ ਸੀ ਉਹ ਖਾਟੂ ਸ਼ਾਮ ਜੀ ਤੋਂ ਬਾਅਦ ਉਹਨਾਂ ਦੇ ਭਗਤ ਜਨ ਇਸ ਕਰਕੇ ਪ੍ਰੋਗਰਾਮ ਇੰਨੀ ਜਲਦੀ ਹੋਇਆ ਭਗਤਾਂ ਨੂੰ ਅਪੀਲ ਕਰਨਾ ਚਾਹੁੰਦੇ ਭਗਤਾਂ ਨੂੰ ਅਪੀਲ ਇੱਕੋ ਹੀ ਆ ਜੀ ਬਈ ਤੁਸੀਂ ਆਓ ਇਹ ਪ੍ਰੋਗਰਾਮ ਖਾਟੂ ਜੀ ਨੇ ਤੁਹਾਡੇ ਲਈ ਦੁਆਰਾ ਜਲਦੀ ਕੀਤਾ ਆ ਕੇ ਬਾਬੇ ਦੇ ਭਜਨ ਸੁਣੋ ਸਾਡੇ ਨਾਲ ਲੰਗਰ ਗ੍ਰੈਂਡ ਕਰੋ ਤੇ ਹੁਸ਼ਿਆਰਪੁਰ ਨੇ ਪੂਰੇ ਪੰਜਾਬ ਨੂੰ ਮੈਂ ਕਹੂੰਗਾ ਜਾਂ ਜਿੱਥੇ ਤੱਕ ਵੀ ਇਸ মিডিਆ ਰਾਹੀਂ ਕਹਿੰਦੇ মিডিਆ ਦੀ ਆਵਾਜ਼ ਪੂਰੀ ਦੁਨੀਆ ਤੇ ਗੂੰਜਦੀ ਆ ਮੈਂ মিডিਆ ਰਾਹੀਂ ਹਰ ਇੱਕ ਬੰਦੇ ਨੂੰ ਸੱਦਾ ਦੇਣਾ ਚਾਹਨਾ ਜਿਹੜਾ ਖਾਟੂ ਜੀ ਦੀ ਕਿਰਪਾ ਪਾ ਚੁੱਕਾ ਜਾਂ ਜਿਹੜੀ ਕਿਰਪਾ ਪਾਣੀ ਚਾਹਦਾ ਉਹ ਜ਼ਰੂਰ ਆਵੇ ਔਰ ਭਜਨਾਂ ਦੇ ਨਾਲ ਨਾਲ ਏ ਮੇਰਾ ਖਿਆਲ ਹੈ ਵੀ ਉਹਨਾਂ ਦੀ ਆਤਮਾ ਤੋਂ ਜਿਹੜੀ ਆਵਾਜ਼ ਨਿਕਲੇਗੀ ਉਹ ਖਾਟੂ ਜੀ ਦੇ ਚਰਨਾਂ 'ਤੇ ਜਾਏਗੀ ਤੇ ਜਦੋਂ ਉਹਨਾਂ ਦੇ ਚਰਨਾਂ 'ਤੇ ਜਾਏਗੀ ਤਾਂ ਆਪੇ ਸੁਣੀ ਜਾਏਗੀ ਪਬਲਿਕਸਾ ਤੇ ਅੱਧਿਆ ਕੁਝ ਫਲੈਕਸਾ ਬਹੁਤ ਘੱਟ ਨਜ਼ਰ ਆਈਆਂ ਹੈ ਤਾਂ ਤੈਨੂੰ ਉਹਦਾ ਕੀ ਕਾਰਨ ਸਗਿਆ ਉਹਦਾ ਕਾਰਨ ਇਹ ਹੈ ਜੀਪੀ ਇਲੈਕਸ਼ਨ ਦਾ ਦੌਰ ਸੀ ਕੱਲ ਇਲੈਕਸ਼ਨ ਖਤਮ ਹੋਇਆ ਹੁਣ ਸਾਡੀਆਂ ਕੱਲ ਤੋਂ ਅਸੀਂ ਫਲੈਕਸਾਂ ਔਰ ਜੋ ਵੀ ਐਡਵਰਟਾਈਜ਼ਮੈਂਟ ਹੈਗਾ ਕਰਨੀ ਸ਼ੁਰੂ ਕਰ ਦੇਣੀ ਆ ਵਿਦਿਨ ਥੋੜੇ ਕੁਛ ਇੱਕ ਦਿਨਾਂ ਚ ਆਪਾਂ 2-3 ਦਿਨਾਂ ਚ ਜਿੱਥੇ-ਜਿੱਥੇ ਪਹਿਲਾਂ ਪਬਲਿਕ ਨੂੰ ਸੱਦੇ ਦਿੱਤੇ ਜਾਂਦੇ ਗਏ ਸੀ ਫਲੈਕਸਾ ਕੁਚੇ ਕਸੀ ਹੋਲਡਿੰਗ ਮੰਦਰਾ ਚ ਲਗਾ ਰਹੇ ਆ ਉਹਦੇ ਰਾਹੀਂ ਅਸੀਂ ਸਾਰੀ ਪਬਲਿਕ ਨੂੰ ਦੁਆਰਾ ਸਦਾ ਦੇਣ ਦੀ ਪੂਰੀ ਪੂਰੀ ਕੋਸ਼ਿਸ਼ ਕਰਾਂਗੇ ਔਰ ਉਸ ਤੋਂ ਵੀ ਉੱਤੇ ਜਿਹੜੇ ਤੁਸੀਂ ਸਾਡੀਆਂ ਪਰਸਨੈਲਿਟੀ ਸਾਡੇ ਨਾਲ ਹੋ ਤੇ ਸਾਨੂੰ ਫਲੈਕਸ ਦੀ ਨਹੀਂ ਤੁਹਾਡੀਆਂ ਬਾਹਾਂ ਦੀ ਲੋੜ ਆ ਤੁਸੀਂ ਸਾਡੇ ਨਾਲ ਮਿਲ ਗਏ ਤਾਂ ਅਪਏ ਹਰ ਪਬਲਿਕ ਦੇ ਹਰ ਘਰ ਚ ਇਹ ਚੀਜ਼ ਪਹੁੰਚ ਜਾਏਗੀ ਕੰਮੀ ਬਹੁਤ ਜ਼ਿਆਦਾ ਹੋਣੀ ਉਹ ਚਿੰਤਿਆ ਉਹਦੇ ਵਿੱਚ ਅਸੀਂ ਜੀ 50 ਤੋਂ 60 ਜਿਹੜੇ ਪਾਣੀ ਵਾਲੇ ਵੱਡੇ ਕੂਲਰ ਕੀਤੇ ਹੋਏ ਆ ਕੋਸ਼ਿਸ਼ ਕਰਾਂਗੇ ਕਿ ਦੁਪਹਿਰ ਵੀ ਪਾਣੀ ਦੇ ਛਿੜਕਾ ਕਰਕੇ ਧਰਤੀ ਨੂੰ ਥੋੜਾ ਜਿਆ ਧਰਤੀ ਦੀ ਗਰਮੀ ਨੂੰ ਠੰਡੀ ਕੀਤਾ ਹੋਵੇ ਬਾਕੀ ਜਿਹਦਾ ਜਗਰਾਤਾ ਉਹਦੇ ਠੰਡੇ ਚੋਲੇ ਆਪ ਹੀ ਆਣੇ ਆ ਤੇ ਗਰਮੀ ਕਿਸੇ ਨੂੰ ਨਹੀਂ ਲੱਗੇ ਸਲਾਬ ਤੇ ਨਿਕਲੋ ਚੁੰਕੀਆਂ ਹੋਈਆਂ ਉਹਦੇ ਉਸ ਚੁੰਕੀ ਤੋਂ ਬਾਅਦ ਫਾਈ ਨਹੀਂ ਕਰਵਾਈ ਗਈ ਚੋਰੇ ਵਿੱਚ ਇਹ ਮੁੱਦਾ ਓਕਿਆ ਸੀ ਤੇ ਇਸ ਵਾਰ ਸਰ ਕੀ ਇੰਤਜ਼ਾਮ ਕਿਤੇ ਜਾਊਗੇ ਮੈਂ ਜੀ ਬਾਲਾ ਜੀ ਸੇਵਾ ਪਰਿਵਾਰ ਦਾ ਪ੍ਰੈਜ਼ੀਡੈਂਟ ਆ ਅਸੀਂ ਸਭ ਤੋਂ ਪਹਿਲਾਂ ਸ਼ੁਰੂਆਤ ਜਿਹੜਾ ਚੋਹ ਦੇ ਵਿੱਚ ਜਾਗਰਨ ਦੀ ਹੋਈ ਸੀ ਬਾਲਾ ਜੀ ਸੇਵਾ ਪਰਿਵਾਰ ਤੇ ਬਾਲਾ ਜੀ ਦਰਬਾਰ ਨੇ ਹੋਈ ਸੀ ਸਾਨੂੰ ਇਹਨਾਂ ਪਤਾ ਵੀ ਪਿਛਲੀ ਵਾਰੀ ਡੀਸੀ ਮੈਮ ਨਾਲ ਸੀ ਜਦੋਂ ਸਾਡਾ ਜਗਰਾਤਾ ਸੀ ਅਸੀਂ ਉਹਨਾਂ ਨੂੰ ਕਿਹਾ ਸੀ ਵੀ ਇੱਕ ਇੱਕ ਚੀਜ਼ ਤੁਹਾਨੂੰ ਐਜ਼ ਇਟ ਇਜ਼ ਮਿਲੇਗੀ ਔਰ ਅਸੀਂ ਹੁਣ ਵੀ ਕੋਸ਼ਿਸ਼ ਕਰਾਂਗੇ ਕਿ ਜਿਹੜੀ ਚੀਜ਼ ਸਾਨੂੰ ਗਵਰਨਮੈਂਟ ਨੇ ਜਿੱਦਾਂ ਸੌਂਪੀ ਆ ਉਸ ਤੋਂ ਵਧੀਆ ਉਹਨੂੰ ਬਣਾ ਕੇ ਦਈਏ ਜਿੰਨੀ ਵੀ ਸਫਾਈ ਆ ਜੇ ਅਸੀਂ ਕਹਿੰਨੇ ਆ ਪਬਲਿਕ ਲਈ ਡਿਸਪੋਜ਼ੇਬਲ ਲਈ ਅਸੀਂ ਤਿੰਨ ਚਾਰ ਟਰਾਲੀਆਂ ਦਾ ਇੰਤਜ਼ਾਮ ਕੀਤਾ ਤਾਂ ਕਿ ਜਿਹੜਾ ਵੀ ਮਟੀਰੀਅਲ ਜੋ ਰੌ ਮਟੀਰੀਅਲ ਆ ਉਹਦੇ ਸਿੱਟਾ ਜਾਵੇ ਜਿੰਨੂੰ ਅਸੀਂ ਕਿਤੇ ਨਾ ਕਿਤੇ ਦਬ ਦਿੱਤਾ ਜਾਵੇ ਅਸੀਂ ਹੁੰਦਾ ਕਿ ਇਤਾਂ ਦੇ ਮੇਲਿਆਂ ਤੇ ਜਾਂ ਕੋਈ ਵੀ ਪ੍ਰੋਗਰਾਮ ਹੁੰਦਾ ਉੱਤੇ ਚੋਰੀਆਂ ਜ਼ਿਆਦਾ ਹੋਈਆਂ ਤੇ ਪ੍ਰਸ਼ਾਸਨ ਦੇ ਨਾਲ ਕੋਈ ਲੋਕਾਂ ਦੀ ਸੇਫਟੀ ਨਹੀਂ ਕੀ ਦੇ ਸਕਦਾ ਅਸੀਂ ਜੀ ਵੈਸੇ ਤਾਂ ਅਵੇਅਰ ਕਰਨ ਲਈ ਸਾਡੇ ਜਗ੍ਹਾ ਜਗ੍ਹਾ ਤੇ ਹੋਲਡਿੰਗ ਹੋਣਗੇ ਦੇਖੋ ਕਿਸੇ ਚੀਜ਼ ਨੂੰ ਨਕਾਰਿਆ ਨਹੀਂ ਜਾ ਸਕਦਾ ਜਿੱਥੇ ਅਚਾਈ ਹੈ ਉੱਥੇ ਬੁਰਾਈ ਵੀ ਹੈ ਪਬਲਿਕ ਨੂੰ ਵੀ ਅਸੀਂ ਹੱਥ ਜੋੜ ਕੇ ਕਹਿੰਨੇ ਆਂ ਵੀ ਆਪਣੇ ਸਮਾਨ ਦਾ ਆਪ ਹੀ ਉਹਨਾਂ ਨੂੰ ਜ਼ਿਆਦਾ ਧਿਆਨ ਰੱਖਣਾ ਪੈਣਾ ਅਸੀਂ ਆਪਣੇ ਵਲੰਟੀਅਰ ਵੀ ਆਮ ਪਬਲਿਕ ਦੇ ਵਿੱਚ ਭੇਜਨੇ ਆਂ ਤਾਂ ਕਿ ਇਸ ਚੀਜ਼ ਨੂੰ ਘਟਾਇਆ ਜਾ ਸਕੇ ਕੋਸ਼ਿਸ਼ ਇਹ ਹੋਊਗੀ ਪ੍ਰਸ਼ਾਸਨ ਸਾਡੀ ਇੰਨੀ ਮਦਦ ਕਰ ਦੇਵੇ ਕਿ ਉਹ ਨਾਲ ਸਾਨੂੰ ਸਾਡੇ ਵਲੰਟੀਅਰ ਦੇ ਨਾਲ ਪੁਲਿਸ ਪ੍ਰਸ਼ਾਸਨ ਇੰਨੀ ਸਿਕਿਉਰਿਟੀ ਦੇ ਦੇਣ ਪੈ ਜਿੰਨਾ ਇਹਨੂੰ ਇਸ ਐਂਡ ਤੱਕ ਖਤਮ ਕੀਤਾ ਜਾ ਸਕੇ ਕਿਉਂਕਿ ਇੱਕ ਜਗਰਾਤੇ ਜਿੱਦੇ ਕਿਤੇ ਚੋਰੀ ਨਹੀਂ ਹੋਊਗੀ ਤਾਂ ਬਾਕੀ ਵੀ ਟ੍ਰੈਂਡ ਉਹੀ ਬਣੇਗਾ ਤੇ ਉਹੀ ਬਾਕੀ ਵੀ ਸੰਸਥਾਵਾਂ ਕੋਸ਼ਿਸ਼ ਕਰਨਗੀਆਂ ਸਾਡੀ ਕੋਸ਼ਿਸ਼ ਇਹੀ ਆ ਕਿ ਅਸੀਂ ਪਬਲਿਕਲੀ ਉਹਨਾਂ ਨੂੰ ਇਕਤਾ ਆਪਣੇ ਵਲੰਟੀਅਰਾਂ ਹੀ ਤੇ ਇੱਕ ਪੁਲਿਸ ਪ੍ਰਸ਼ਾਸਨ ਦੀ ਰਿਕੁਐਸਟ ਨਾਲ